ਇਹੋ ਜਿਹਾ ਆਊਗਾ ਜਿਸ ਵੇਲੇ ਸਾਡੇ ਗੁਰੂਆਂ ਨੇ ਮਸੰਦਾਂ ਨੂੰ ਕੜਾਹਿਆਂ ਦੇ ਵਿੱਚ, ਤੇਲਾਂ ਦੇ ਵਿੱਚ ਤਲ ਕੇ ਜਿਹੜਾ ਉਹਨਾਂ ਨੂੰ ਮਚਾਇਆਗਾ, ਉਹ ਵੇਲਾ ਤੁਹਾਡਾ ਆਉਣ ਵਾਲਾ। ਤੁਸੀਂ ਮਸੰਦ ਬੈਠੇ ਹੋ, ਪੂਹਲੇ ਨਿਹੰਗ ਵਰਗੇ ਬੈਠੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਆਪਣੀ ਇਹ ਵੀਡੀਓ ਜੋ ਬਣਾ ਰਹੀ ਹਾਂ, ਮੈਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਤੱਕ ਪਹੁੰਚਦੀ ਕਰਨਾ ਚਾਹੁੰਦੀ ਹਾਂ। ਉਹ ਇਸ ਲਈ ਕਿ ਜੋ ਉਹਨਾਂ ਕਲਗੀਧਰ ਦੇ ਪੁੱਤਰ ਨੇ ਜੋ ਨਾਨਕਸਰੀਆਂ ਦੇ ਖਿਲਾਫ ਜੋ ਕਦਮ ਚੁੱਕਿਆ, ਮੈਂ ਉਹਦੇ ਵਿੱਚ ਉਹਨਾਂ ਦੀ ਮਤਲਬ ਕਿ ਇੱਕ ਬੜੀ ਵੱਡੀ ਸੱਚਾਈ ਦੱਸਣਾ ਚਾਹੁੰਦੀ ਹਾਂ। ਸੱਚਾਈ ਇਹ ਕਿ ਮੇਰੇ ਮੇਰੇ ਹਸਬੈਂਡ ਲੱਖੇ ਬਾਬੇ ਦਾ ਮਤਲਬ ਬਹੁਤ ਵੱਡਾ ਨਜ਼ਦੀਕੀ ਸੇਵਾਦਾਰ ਸੀ ਔਰ ਮੈਂ ਉਦੋਂ ਨਾਨਕਸਰ ਤਿੰਨ ਚਾਰ ਸਾਲ ਇਹਨਾਂ ਦੇ ਵਿੱਚ ਵਿਚਰੀ ਹਾਂ, ਪਰ ਜੋ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਕੰਨਾਂ ਦੇ ਨਾਲ ਸੁਣਿਆ, ਉਹ ਮੈਨੂੰ ਅੱਜ ਤੱਕ ਦੱਸਣ ਦਾ ਕਿਸੇ ਨੂੰ ਮੌਕਾ ਨਹੀਂ ਸੀ ਮਿਲਿਆ, ਕਿਉਂਕਿ ਇਹਨਾਂ ਤੱਕ ਕੋਈ ਪਹੁੰਚਿਆ ਨਹੀਂ ਸੀ। ਕਿ ਅੱਜ ਮੈਨੂੰ ਵਾਹਿਗੁਰੂ ਨੇ ਮੌਕਾ ਬਖਸ਼ਿਆ ਕਿ ਮੇਰੀ ਮੈਂ ਕਿਸੇ ਨੂੰ ਦੱਸ ਸਕਦੀ ਹਾਂ। ਇਹ ਹੈ ਕਿ ਇਹਨਾਂ ਦੇ ਕੋਲ ਨਜਾਇਜ਼ ਇੱਕ ਹਾਂਗਕਾਂਗ ਤੋਂ ਲੇਡੀਜ਼ ਆਇਆ ਕਰਦੀ, ਉਹਨੂੰ ਆਪਣੇ ਪਰਸਨਲ ਕਮਰੇ ਦੇ ਉੱਪਰ ਰੱਖਿਆ ਕਰਦਾ। ਉਹ ਬਿਲਕੁਲ ਠੀਕ ਹੁੰਦੀ ਸੀ, ਪਰ ਜਦੋਂ ਸਵੇਰੇ ਅਸੀਂ ਉਹਨੂੰ ਮਿਲਣ ਜਾਂਦੇ, ਮਤਲਬ ਕਿ ਉਹਦੀ ਇੱਕ ਇੰਨੀ ਬੁਰੀ ਤਰ੍ਹਾਂ ਹਾਲਤ ਹੋਈ ਹੁੰਦੀ ਸੀ ਕਿ ਉਹਦਾ ਬੀਪੀ ਲੋ ਤੋਂ ਚੱਲਿਆ ਵੀ ਨਹੀਂ ਸੀ ਜਾਂਦਾ ਹੁੰਦਾ, ਕਿ ਸਾਨੂੰ ਸਾਫ਼ ਪਤਾ ਲੱਗਦਾ ਹੁੰਦਾ ਸੀ ਕਿ ਇਹਦਾ ਕਾਰਨ ਕੀ ਹੈ। ਉਸ ਤੋਂ ਬਾਅਦ ਇਹਨਾਂ ਦੇ ਕਮਰਿਆਂ ਦੇ ਵਿੱਚ ਅਸੀਂ, ਕਿਉਂਕਿ ਉੱਥੇ ਰਹਿਣ ਦੇ ਬਾਵਜੂਦ ਮੈਨੂੰ ਇਹ ਸਫਾਈ ਕਰੋ, ਪੋਚਾ ਲਾਓ, ਇਹ ਕਰੋ, ਉਹ ਕਰੋ ਕਹਿੰਦਾ ਰਹਿੰਦਾ ਹੁੰਦਾ ਸੀ। ਔਰ ਫਿਰ ਮੈਂ ਇਹਦੇ ਕਮਰੇ ਦੇ ਵਿੱਚ ਦੂਸਰੇ ਕੱਪੜੇ ਵੀ ਦੇਖੇ ਨੇ, ਸਪੋਰਟਸ ਵਾਲੇ, ਟੀ-ਸ਼ਰਟ ਵਗੈਰਾ ਜੋ ਵੀ ਹੈ ਹੁੰਦੇ ਨੇ, ਮਤਲਬ ਜੋ ਇਹ ਬਾਬਾ ਲੋਕ ਪਾਉਂਦੇ ਨੇ ਉਹਨਾਂ ਤੋਂ ਐਕਸਟਰਾ। ਔਰ ਮੈਂ ਜੋ ਹਾਂਗਕਾਂਗ ਵਾਲੀ ਉਹ ਮਤਲਬ ਕਿ ਖਾਣਾ ਵਗੈਰਾ ਬਾਹਰੋਂ ਬੜੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਬਣਾ ਕੇ ਲੈ ਕੇ ਆਉਂਦੀ ਸੀ। ਔਰ ਉਸ ਤੋਂ ਬਾਅਦ ਮਤਲਬ ਕਿ ਜਦੋਂ ਇਹਦੀ ਕਿਚਨ ਦੇ ਵਿੱਚ ਮੈਨੂੰ ਵੀ ਜਾਣ ਦਾ ਬਹੁਤ ਵਾਰੀ ਮੌਕਾ ਮਿਲਿਆ ਸੀ, ਤਾਂ ਮੈਂ ਉੱਥੇ ਚਿਕਨ ਤੇ ਮੱਛੀ ਵੀ ਮਤਲਬ ਕਿ ਮੈਂ ਵੇਖੀ। ਔਰ ਇਹਦਾ ਹਸ- ਮੇਰੇ ਹਸਬੰਡ ਨੂੰ ਮੈਂ ਖੁਦ ਦੇਖਿਆ ਕਿ ਉਹ ਇਹਨਾਂ ਨੂੰ ਦਿੰਦਾ ਹੋਇਆ। ਮੈਂ ਉਹਨੂੰ ਵੀ ਮਨਾ ਕੀਤਾ ਸੀ ਕਿ ਤੁਸੀਂ ਮਤਲਬ ਕਿ ਇਹ ਕੰਮ ਨਾ ਕਰੋ, ਕਿਉਂਕਿ ਉਹ ਉਹਨਾਂ ਦੇ ਨਾਲ ਮਿਲਿਆ ਹੋਇਆ ਸੀ। ਇਸ ਕਰਕੇ ਔਰ ਮੈਂ ਇੱਥੋਂ ਤੱਕ ਕਹਿ ਰਹੀ ਹਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਮੇਰੇ ਪੁੱਤਰਾਂ ਵਰਗਾ ਹੈ, ਪਰ ਮੈਨੂੰ ਕਹਿਣਾ ਪੈ ਰਿਹਾ ਕਿਉਂਕਿ ਧਰਮ ਦਾ ਮਾਮਲਾ ਹੈ ਕਿ ਇਹਨੇ ਲੱਖਾ ਬਾਬੇ ਨੇ ਮੈਨੂੰ ਵੀ ਟੱਚ ਕੀਤਾ ਹੈ ਔਰ ਮੈਨੂੰ ਵੀ ਮਤਲਬ ਇਹਨੇ ਬੁਰੀ ਤਰ੍ਹਾਂ ਮਤਲਬ ਕਿ ਪੇਸ਼ ਆਇਆ। ਔਰ ਇਹ ਕਈ ਤਰ੍ਹਾਂ ਦੇ ਆਪਣੇ ਚੇਲੇ ਚਾਟੜੇ, ਮਤਲਬ ਕਿ ਆਪਣੇ ਭਤੀਜੇ ਭਾਣਜਿਆਂ ਨੂੰ ਮਤਲਬ ਕਿ ਕਰਕੇ ਮੇਰੇ ਤੇ ਇਲਜ਼ਾਮ ਵਗੈਰਾ ਲਗਾਉਂਦਾ ਰਹਿੰਦਾ ਸੀ।
ਔਰ ਇਹਨੂੰ ਕੋਈ ਅਗਰ ਸਿੱਧੀ ਤਰ੍ਹਾਂ ਇਹਦੇ ਹੱਥ ਵਿੱਚ ਨਹੀਂ ਸੀ ਨਾ ਆਉਂਦਾ ਕੋਈ, ਤਾਂ ਉਹਨੂੰ ਨਸ਼ੇ ਦਾ ਸੇਵਨ ਕਰਵਾ ਕੇ ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦਾ ਰਿਹਾ। ਬਸ ਮੇਰੀ ਇਹ ਮੇਰੀ ਬੇਨਤੀ ਹੈ ਕਿ ਇਹ ਮੇਰੀ ਵੀਡੀਓ ਮੈਂ ਭਾਈ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਪਹੁੰਚਣਾ ਕਰ ਕਰਦੀ ਪਹੁੰਚਦੀ ਕਰਨੀ ਚਾਹੁੰਦੀ ਹਾਂ, ਜਿਸ ਨਾਲ ਮੈਨੂੰ ਇਹ ਥੋੜਾ ਮਤਲਬ ਕਿ ਆਰਾਮ ਮਿਲ ਸਕੇ, ਜੋ ਕਿ ਮੇਰੇ ਅੰਦਰ ਬਹੁਤ ਜ਼ਿਆਦਾ ਪਛਤਾਵਾ ਲੱਗਿਆ ਹੋਇਆ ਕਿ ਇਹਨਾਂ ਦੇ ਨਾਲ ਮੈਨੂੰ ਰਹਿ ਕੇ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਣੀ। ਅੱਛਾ, ਉਸ ਤੋਂ ਬਾਅਦ ਇੱਕ ਸਾਡੀ ਮਤਲਬ ਕਿ ਸਾਡੀ ਖੁਦ ਦੀ ਲੜਕੀ ਇੱਕ ਮਹੀਨਾ ਦੋ ਮਹੀਨੇ ਇਹਨਾਂ ਨੇ ਬਾਹਰ ਦੇ ਚੱਕਰ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅੱਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਂ ਇਹਨਾਂ ਨੇ ਮਾਰਿਆ ਖਪਾਇਆ। ਔਰ ਮੈਂ ਅਲਰਟ ਕੀਤਾ ਲੱਖੇ ਬਾਬੇ ਨੂੰ, ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਉਹ ਲੜਕੀ ਦੇ ਨਾਨਾ ਨਾਨੀ ਜਾਂ ਦਾਦਾ ਦਾਦੀ ਮੈਨੂੰ ਮਿਲੇ ਨੇ, ਉਹ ਪੁੱਛਦੇ ਨੇ ਮੈਨੂੰ ਕਿ ਤੂੰ ਪਤਾ ਕਰੀ ਨਾਨਕਸਰ ਮਤਲਬ ਕਿ ਇਸ ਤਰ੍ਹਾਂ ਕੋਈ ਇਸ ਲੜਕੀ ਭੇਜੀ ਸੀ, ਉਹ ਕਿੱਥੇ ਹੈ। ਤਾਂ ਮੈਂ ਲੱਖੇ ਬਾਬੇ ਨਾਲ ਗੱਲ ਕਰੀ ਤਾਂ ਇਹਨੇ ਮੈਨੂੰ ਚੁੱਪ ਕਰਾ ਦਿੱਤਾ, ਬੋਲੇ ਨਹੀਂ ਉਹਨਾਂ ਨੂੰ ਕਹੋ ਵੀ ਸਾਨੂੰ ਨਹੀਂ ਪਤਾ, ਕੁਛ ਨਹੀਂ ਪਤਾ। ਔਰ ਇਸ ਤੋਂ ਤੁਸੀਂ ਸਾਫ਼ ਪਤਾ ਲਗਾ ਸਕਦੇ ਹੋ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਨਵੇਂ ਦਿਨ ਅਖੌਤੀ ਜਿਹੜੇ ਡੇਰਿਆਂ ਦੇ ਵਿੱਚ ਬੈਠੇ ਨੇ, ਆਪਣੇ ਆਪ ਨੂੰ ਰੱਬ ਬਣੀ ਬੈਠੇ ਨੇ ਜਿਹੜੇ ਸਾਧ, ਅਖੌਤੀ ਸਾਧ, ਜਿਨ੍ਹਾਂ ਨੂੰ ਲੋਕ ਰੱਬ ਮੰਨੀ ਬੈਠੇ ਨੇ, ਜਿਹੜੇ ਲੋਕ ਆਪਣੀਆਂ ਧੀਆਂ ਭੈਣਾਂ ਨੂੰ ਉਹਨਾਂ ਡੇਰਿਆਂ ਦੇ ਵਿੱਚ ਭੇਜਦੇ ਨੇ, ਫਿਰ ਤੁਹਾਨੂੰ ਸਭ ਨੂੰ ਪਤਾ ਗਾ ਕਿ ਜਦੋਂ ਉਹ ਡੇਰੇਦਾਰ ਆ ਤੁਹਾਡੀਆਂ ਧੀਆਂ ਭੈਣਾਂ ਨਾਲ ਕੁਕਰਮ ਕਰਦੇ ਨੇ, ਛੇੜਛਾੜੀਆਂ ਕਰਦੇ ਨੇ, ਜਬਰ ਜਨਾਹ ਕਰਦੇ ਨੇ, ਫਿਰ ਤੁਸੀਂ ਰੋਂਦੇ ਹੋ ਤੇ ਮੀਡੀਆ ਅੱਗੇ ਵੀ ਜਿਹੜਾ ਦਹਾਈਆਂ ਪਾਉਂਦੇ ਹੋ, ਫਿਰ ਤੁਸੀਂ ਸਿੰਘਾਂ ਅੱਗੇ ਵੀ ਦਹਾਈਆਂ ਪਾਉਂਦੇ ਹੋ। ਇਹ ਪੰਜਾਬ ਦੇ ਵਿੱਚ ਜਾਂ ਇਸ ਦੇਸ਼ ਦੇ ਵਿੱਚ ਕੋਈ ਪਹਿਲਾ ਮਾਮਲਾ ਜਾਂ ਦੂਜਾ ਮਾਮਲਾ ਨਹੀਂ ਇਹਨਾਂ ਡੇਰਿਆਂ ਦੇ ਵਿੱਚ। ਇਹਨਾਂ ਡੇਰਿਆਂ ਨੇ ਤਾਂ ਸੰਗ ਲਾਹ ਸਾਡੀ ਇਹਨਾਂ ਡੇਰਿਆਂ ਦੇ ਅਖੌਤੀ ਸਾਧਾਂ ਨੇ। ਇੱਕ ਅਜਿਹਾ ਕਾਨੂੰਨ ਬਣਨਾ ਚਾਹੀਦਾ ਹੈਗਾ ਜਿਹੜਾ ਧਰਮ ਦੇ ਨਾਂ ਤੇ ਗੱਦੀ ਤੇ ਬਹਿੰਦਾ ਗਾ, ਚਾਹੇ ਉਹ ਡੇਰਾ ਹੋਵੇ, ਚਾਹੇ ਉਹ ਗੁਰਦੁਆਰਾ ਹੋਵੇ, ਚਾਹੇ ਉਹ ਮੰਦਰ ਮੰਦਰ ਹੋਵੇ, ਚਾਹੇ ਕੋਈ ਕੋਈ ਵੀ ਧਰਮ ਸੰਸਥਾ ਦੇ ਵਿੱਚ ਬੈਠਾ ਹੋਵੇ, ਉਹ ਬੰਦਾ ਅਪਰਾਧੀ, ਬਲਾਤਕਾਰ, ਰੇਪ, ਕੁਕਰਮ ਜਾਂ ਛੇੜਛਾੜ ਜੋ ਵੀ ਕਰਦਾ ਗਾ ਧੀਆਂ ਭੈਣਾਂ ਦੇ ਨਾਲ, ਤੇ ਉਹਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਆ ਕਿ ਸਿਰ ਜਿਹੜਾ ਸਾਰੀ ਜ਼ਿੰਦਗੀ ਜਿਹੜਾ ਆਪਾਂ ਇਹ ਕਹਿੰਦੇ ਕਿ ਜੇਲ੍ਹ ਦੇ ਵਿੱਚ ਸੜ ਕੇ ਮਰ ਜਾਵੇ। ਕਿਉਂਕਿ ਨਿੱਤ ਨਵੇਂ ਜਿਹੜੇ ਨੇ ਖੁਲਾਸੇ ਹੋ ਰਹੇ ਨੇ। ਕਿਤੇ ਝਰਨ ਘਾਟ ਵਾਲਾ ਆ ਜਾਂਦਾ ਗਾ, ਉਸ ਤੋਂ ਬਾਅਦ ਢੱਡਰੀਆਂ ਵਾਲੇ ਆ ਜਾਂਦਾ ਗਾ, ਤੇ ਪਹਿਲਾਂ ਤੁਹਾਨੂੰ ਮੈਂ ਦਸ ਵਾਰੀ ਦੱਸਿਆ ਗਾ, ਕੋਈ ਸਰਸੇ ਵਾਲਾ ਬੈਠਾ ਗਾ ਜੇਲ੍ਹ ਦੇ ਵਿੱਚ, ਕੋਈ ਆਸਾਰਾਮ ਬੈਠਾ, ਕੋਈ ਕੋਈ ਰਾਮਪਾਲ ਬੈਠਾ ਗਾ, ਤੇ ਹੋਰ ਬੜੇ ਅਖੌਤੀ ਸਾਧ ਨੇ ਜਿਹੜੇ ਜਿਨ੍ਹਾਂ ਨੇ ਗੰਦ ਪਾਇਆ ਹੋਇਆ ਪੰਜਾਬ ਦੀ ਧਰਤੀ ਤੇ ਰਹਿ ਕੇ। ਅੱਜ ਇੱਕ ਉਹ ਟਾਈਮ ਸੀ ਜਦੋਂ ਕੋਈ ਗਲਤੀ ਕਰਦਾ ਸੀ ਤੇ ਉਹਨਾਂ ਨੂੰ ਜਿਹੜਾ ਸਿੰਘਾਂ ਵੱਲੋਂ ਸਜ਼ਾ ਦਿੱਤੀ ਜਾਂਦੀ ਸੀ ਕਰੜੀ, ਪਰ ਅੱਜ ਇਹ ਸਾਧ ਕਰਦੇ ਨੇ ਮਨ ਮਰਜ਼ੀਆਂ, ਚੰਗੇ ਅਖਰੋਟ ਖਾਂਦੇ ਨੇ, ਚੰਗੇ ਇਹ ਬਦਾਮ ਖਾਂਦੇ ਨੇ, ਚੰਗੇ ਲੋਕ ਇਹਨਾਂ ਨੂੰ ਪੈਸਾ ਦਿੰਦੇ ਨੇ, ਚੰਗੇ ਲੋਕ ਇਹਨਾਂ ਦੀ ਸਪੋਰਟ ਕਰਦੇ ਨੇ, ਚੰਗੇ ਬੀਬੀਆਂ ਲਾਈਨਾਂ ਦੇ ਵਿੱਚ ਜਿਵੇਂ ਕੀੜੀਆਂ ਲਾਈਨਾਂ ਲਾਈ ਬੈਠੀਆਂ ਹੁੰਦੀਆਂ, ਲਾਈਨਾਂ ਲੱਗ ਕੇ ਵਿੱਚ ਜਾਂਦੀਆਂ ਨੇ ਇਹਨਾਂ ਦੇ। ਫਿਰ ਇਹਨਾਂ ਦੀਆਂ ਨੇੜਲੀਆਂ ਭਗਤੀਆਂ ਬਣਦੀਆਂ ਨੇ, ਭਗਤਣ ਬਣਦੀਆਂ ਨੇ ਕਿ ਪਤਾ ਨਹੀਂ ਬਾਬਾ ਸਾਨੂੰ ਕੀ ਗੱਫੇ ਦਊਗਾ। ਉਹ ਫਿਰ ਜਿਹੜੇ ਗੱਫੇ ਦਿੰਦਾ ਉਹ ਤੁਹਾਡੇ ਸਾਹਮਣੇ ਆ। ਇੱਕ ਪਹਿਲਾਂ ਤੁਹਾਨੂੰ ਮੈਂ ਛੋਟੀ ਵੀਡੀਓ ਸੁਣਾਉਣਾ ਤੇ ਫਿਰ ਵੀਡੀਓ ਇਹਦੇ ਵਿੱਚ ਐਡਿਟ ਕਰ ਦਾਂਗਾ, ਨਾਲ ਵੀਡੀਓ ਜੋੜ ਦਾਂਗਾ, ਤੁਸੀਂ ਉਹ ਵੀਡੀਓ ਸੁਣ ਲਓ। ਇੱਕ ਬੀਬੀ ਨਵੀਂ ਆਈ ਆ ਤੇ ਇੱਕ ਕੋਈ ਲੱਖਾ ਬਾਬਾ ਗਾ ਸ਼ਾਇਦ ਨਾਨਕਸਰ ਵਾਲਿਆਂ ਦਾ। ਹੌਲੀ ਹੌਲੀ ਸਾਰਿਆਂ ਦੀਆਂ ਪਰਤਾਂ ਖੁੱਲ੍ਹਦੀਆਂ ਜਾਂਦੀਆਂ ਨੇ। ਪਹਿਲਾਂ ਤੁਹਾਨੂੰ ਮੈਂ ਉਹ ਵੀਡੀਓ ਸੁਣਾਦਾ, ਵੀਡੀਓ ਵਾਇਰਲ ਹੋ ਰਹੀ ਆ ਤੇ ਤੁਹਾਨੂੰ ਫਿਰ ਮੈਂ ਪੂਰੀ ਵੀਡੀਓ ਵੀ ਜਿਹੜੀ ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ।
ਇਸ ਕਰਕੇ ਔਰ ਮੈਂ ਇਸ ਤੱਕ ਕਹਿ ਰਹੀ ਹਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਮੇਰੇ ਪੁੱਤਰਾਂ ਵਰਗਾ ਹੈ, ਪਰ ਮੈਨੂੰ ਕਹਿਣਾ ਪੈ ਰਿਹਾ ਕਿਉਂਕਿ ਧਰਮ ਦਾ ਮਾਮਲਾ ਹੈ ਕਿ ਇਹਨੇ ਲੱਖਾ ਬਾਬੇ ਨੇ ਮੈਨੂੰ ਵੀ ਟੱਚ ਕੀਤਾ ਔਰ ਮੈਨੂੰ ਵੀ ਮਤਲਬ ਇਹਨੇ ਬੁਰੀ ਤਰ੍ਹਾਂ ਮਤਲਬ ਕਿ ਪੇਸ਼ ਆਇਆ। ਔਰ ਇਹ ਕਈ ਤਰ੍ਹਾਂ ਦੇ ਆਪਣੇ ਚੇਲੇ ਚਾਟੜੇ, ਮਤਲਬ ਕਿ ਆਪਣੇ ਭਤੀਜੇ ਭਾਂਜਿਆਂ ਨੂੰ ਮਤਲਬ ਕਿ ਕਰਕੇ ਮੇਰੇ ਤੇ ਇਲਜ਼ਾਮ ਵਗੈਰਾ ਲਗਾਉਂਦਾ ਰਹਿੰਦਾ ਸੀ। ਔਰ ਇਹਨੂੰ ਕੋਈ ਅਗਰ ਸਿੱਧੀ ਤਰ੍ਹਾਂ ਇਹਦੇ ਹੱਥ ਵਿੱਚ ਨਹੀਂ ਸੀ ਨਾ ਆਉਂਦਾ ਕੋਈ, ਤਾਂ ਉਹਨੂੰ ਨਸ਼ੇ ਦਾ ਸੇਵਨ ਕਰਵਾ ਕੇ ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦਾ ਰਿਹਾ। ਬਸ ਮੇਰੀ ਇਹ ਮੇਰੀ ਬੇਨਤੀ ਹੈ ਕਿ ਮੇਰੀ ਵੀਡੀਓ ਮੈਂ ਭਾਈ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਪਹੁੰਚਣਾ ਕਰ ਮਤਲਬ ਕਰਦੀ ਪਹੁੰਚਦੀ ਕਰਨੀ ਚਾਹੁੰਦੀ ਹਾਂ, ਜਿਸ ਨਾਲ ਮੈਨੂੰ ਇਹ ਥੋੜਾ ਮਤਲਬ ਕਿ ਆਰਾਮ ਮਿਲ ਸਕੇ, ਜੋ ਕਿ ਮੇਰੇ ਅੰਦਰ ਬਹੁਤ ਜ਼ਿਆਦਾ ਪਛਤਾਵਾ ਲੱਗਿਆ ਹੋਇਆ ਕਿ ਇਹਨਾਂ ਦੇ ਨਾਲ ਮੈਨੂੰ ਰਹਿ ਕੇ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਣੀ। ਅੱਛਾ, ਉਸ ਤੋਂ ਬਾਅਦ ਇੱਕ ਸਾਡੀ ਮਤਲਬ ਕਿ ਸਾਡੀ ਖੁਦ ਦੀ ਲੜਕੀ, ਇੱਕ ਮਹੀਨਾ ਦੋ ਮਹੀਨੇ ਇਹਨਾਂ ਨੇ ਬਾਹਰ ਦੇ ਚੱਕਰ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅੱਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਂ ਇਹਨਾਂ ਨੇ ਮਾਰਿਆ ਖਪਾਇਆ। ਔਰ ਮੈਂ ਅਲਰਟ ਕੀਤਾ ਲੱਖੇ ਬਾਬੇ ਨੂੰ, ਮੈਂ ਕਿਹਾ ਇਸ ਤਰ੍ਹਾਂ ਕਰਕੇ ਉਹ ਲੜਕੀ ਦੇ ਨਾਨਾ ਨਾਨੀ ਜਾਂ ਦਾਦਾ ਦਾਦੀ ਮੈਨੂੰ ਮਿਲੇ ਨੇ, ਉਹ ਪੁੱਛਦੇ ਨੇ ਮੈਨੂੰ ਕਿ ਤੂੰ ਪਤਾ ਕਰੀ ਨਾਨਕਸਰ ਮਤਲਬ ਕਿ ਇਸ ਤਰ੍ਹਾਂ ਕੋਈ ਲੜਕੀ ਭੇਜੀ ਸੀ, ਉਹ ਕਿੱਥੇ ਹੈ। ਤਾਂ ਮੈਂ ਲੱਖੇ ਬਾਬੇ ਨਾਲ ਗੱਲ ਕਰੀ ਤਾਂ ਇਹਨੇ ਮੈਨੂੰ ਚੁੱਪ ਕਰਾ ਦਿੱਤਾ, ਬੋਲੇ ਨਹੀਂ ਉਹਨਾਂ ਨੂੰ ਕਹੋ ਵੀ ਸਾਨੂੰ ਨਹੀਂ ਪਤਾ।
ਤੁਹਾਨੂੰ ਮੈਂ ਇਸ ਬੀਬੀ ਦੀ ਵੀਡੀਓ ਸੁਣਾਉਣਾ, ਇਹ ਅੰਮ੍ਰਿਤਧਾਰੀ ਆ, ਦਮਾਲਾ ਬੰਨਿਆ ਹੋਇਆ ਹੈਗਾ। ਤੁਹਾਨੂੰ ਮੂੰਹ ਇਸ ਕਰਕੇ ਨਹੀਂ ਦਿਖਾ ਸਕਦੇ ਕਿਉਂਕਿ ਸਾਡਾ ਸਮਾਜ ਆ, ਧੀਆਂ ਭੈਣਾਂ ਦੀ ਅਸੀਂ ਇੱਜ਼ਤ ਕਰਦੇ ਆ।
ਪਰ ਅਸੀਂ ਦੋਸ਼ੀ ਇਹਨਾਂ ਨੂੰ ਵੀ ਸਮਝਦੇ ਹਾਂ, ਬਰਾਬਰ ਦੇ ਦੋਸ਼ੀ। ਤੁਸੀਂ ਉੱਥੇ ਅੰਬ ਲੈਣ ਜਾਂਦੇ ਹੋ ਉਹਨਾਂ ਬਾਬਿਆਂ ਦੇ, ਤੁਹਾਨੂੰ ਪਤਾ ਨਹੀਂ ਕਿ ਕੀ ਕਾਰੇ ਕਰਦੇ ਆ। ਬੰਦੇ ਨੂੰ ਇੱਕ ਵਾਰੀ ਪਤਾ ਲੱਗ ਜਾਂਦਾ, ਦੋ ਵਾਰੀ ਪਤਾ ਲੱਗ ਜਾਂਦਾਗਾ। ਬਰਾਬਰ ਦੇ ਦੋਸ਼ੀ ਤੁਸੀਂ ਵੀ ਹੋ, ਜਿਹੜੀ ਇਹਨਾਂ ਸਾਧਾਂ ਦੇ ਕੋਲੇ ਜਾਂਦੇ, ਉਹਨਾਂ ਦੇ ਪੱਟ ਘੁੱਟਦੇ ਹੋ, ਉਹਨਾਂ ਦੇ ਪੈਰਾਂ ਤੋਂ ਲੈ ਕੇ ਮਾਲਸ਼ ਕਰਦੇ ਹੋ ਸਾਰੇ ਕਿਤੇ, ਤੇ ਫਿਰ ਤੁਸੀਂ ਪਿੱਟਦੇ ਹੋ ਕਿ ਬਾਬੇ ਨੇ ਐਂ ਕਰਤਾ ਜੀ, ਬਾਹ ਕਰ ਦਿੱਤਾ। ਉਹ ਬਾਬੇ ਦਾ ਕਰੂਗਾ। ਤੁਸੀਂ ਬਾਬੇ ਦੇ ਕੋਲੇ ਪੇੜੇ ਲੈਣ ਗਈਆਂ ਸੀ ਤੇ ਫਿਰ ਹੁਣ ਦਹਾਈਆਂ ਪਾਉਣੀਆਂ ਕਿ ਫਲਾਨਾ ਸਿੰਘ ਸਾਡੇ ਮਦਦ ਕਰਦੇ, ਤੁਹਾਡਾ ਫਲਾਨਾ ਸਿੰਘ ਮਦਦ ਕਰਦੇ। ਸ਼ਰਮ ਤੁਹਾਨੂੰ ਹਯਾ ਹੈ ਨਹੀਂ। ਜਿਹੜੇ ਤੁਸੀਂ ਸਾਰੇ ਜਿੰਨੇ ਵੀ ਇਹ ਡੇਰੇ ਦੇ ਵਿੱਚ ਜਾਂਦੇ ਹੋ, ਮੈਂ ਸਾਰਿਆਂ ਨੂੰ ਕਹਿ ਰਿਹਾ ਲਲਕਾਰ ਕੇ, ਅੱਜ ਕਿੰਨੀਆਂ ਲੜਕੀਆਂ ਦਾ ਜਿਹੜਾ ਬੁਰਾ ਹਾਲ ਹੋਇਆ ਪਿਆਗਾ, ਕਿੰਨਾ ਅੱਜ ਡੇਰਿਆਂ ਦੇ ਵਿੱਚ ਗੰਦ ਪੈ ਚੁੱਕਿਆਗਾ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਟੁੱਟ ਕੇ ਇਹਨਾਂ ਡੇਰਾ, ਇਹਨਾਂ ਪਖੰਡੀਆਂ ਦੇ ਕੋਲੇ, ਸਾਧਾਂ ਦੇ ਕੋਲੇ ਜਾਂਦੇ ਹੋ ਤੇ ਫਿਰ ਤੁਸੀਂ ਬਾਅਦ ਦੇ ਵਿੱਚ ਤੁਹਾਡੇ ਨਾਲ ਜਦੋਂ ਸਾਰਾ ਕੁਝ ਹੋ ਜਾਂਦਾਗਾ ਤੇ ਫਿਰ ਤੁਸੀਂ ਪਿੱਟਦੇ ਹੋ ਕਿ ਬਾਬੇ ਨੇ ਐ ਕਰਤਾ, ਵਾਹ ਕਰ ਦਿੱਤਾ। ਪਹਿਲਾਂ ਤੁਸੀਂ ਬਾਬੇ ਦਾ ਸਾਰਾ ਕੁਝ, ਮੈਂ ਮਾਫ ਕਰਨਾ, ਇੱਥੇ ਮੈਨੂੰ ਕਹਿਣਾ ਪਊਗਾ, ਮਿਲੀ ਭੁਗਤ ਤੁਹਾਡੀ ਹੁੰਦੀ ਆ। ਬਾਅਦ ਦੇ ਵਿੱਚ ਜਦੋਂ ਬਾਬਾ ਤੁਹਾਨੂੰ ਅੰਬ ਵਾਂਗੂ ਚੂਸ ਕੇ ਛੱਡ ਦਿੰਦਾ ਤੇ ਫਿਰ ਤੁਸੀਂ ਜਿਹੜਾ ਕਿ ਰੌਲਾ ਪਾਉਣ ਲੱਗ ਜਾਂਦੇ ਹੋ ਕਿ ਬਾਬਾ ਦੂਜੇ ਪਾਸੇ ਹੋ ਜਾਂਦਾ ਹੈਗਾ। ਮਾਫ ਕਰਨਾ ਮੇਰੇ ਸ਼ਬਦ, ਮੈਨੂੰ ਕਹਿਣਾ ਪਿਆ ਬੜੇ ਦੁੱਖ ਦੇ ਨਾਲ। ਜਿੱਥੇ ਧਰਮ ਦੇ ਠੇਕੇਦਾਰਾਂ ਨੇ ਗੰਦ ਪਾਇਆਗਾ ਡੇਰਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਜਾ ਰਹਿ ਕੇ, ਤੇ ਉੱਥੇ ਜਿਹੜਾ ਜਾਣ ਵਾਲੀਆਂ ਬੀਬੀਆਂ ਨੇ, ਔਰਤਾਂ ਨੇ, ਜਿਹੜੀਆਂ ਅੱਜ ਦਹਾਈ ਪਾ ਰਹੀਆਂ ਨੇ, ਬਾਬੇ ਨੇ ਸਾਡੇ ਨਾਲ ਐ ਕਰਤਾ, ਬਾਬੇ ਨੇ ਬਾਹ ਕਰ ਦਿੱਤਾ। ਉਹ ਬਾਬਾ ਤਾਂ ਕਰੂਗਾ। ਤੁਹਾਡੇ ਗਾਤਰਾ ਪਾਇਆ, ਸ੍ਰੀ ਸਾਹਿਬ ਪਾਈ ਹੋਈ ਆ, ਦਮਾਲਾ ਤੁਹਾਡੇ ਬੰਨਿਆ ਹੋਇਆਗਾ। ਜਦੋਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ, ਤੁਹਾਨੂੰ ਅੰਮ੍ਰਿਤ ਜਦੋਂ ਛਕਾਇਆਗਾ ਤੇ ਪੰਜ ਪਿਆਰਿਆਂ ਨੇ ਕੀ ਕਿਹਾ ਸੀ? ਕੀ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ? ਕਿ ਅੱਜ ਤੋਂ ਬਾਅਦ ਕੋਈ ਵੀ ਪਖੰਡੀ ਸਾਧ ਨੂੰ ਨਹੀਂ ਮੰਨਣਾ, ਕਿਸੇ ਮੂਰਤੀ ਦੀ ਪੂਜਾ ਨਹੀਂ ਕਰਨੀ, ਕਿਸੇ ਮੜੀ ਮਸਾਣੀ ਦੇ ਵਿੱਚ ਨਹੀਂ ਜਾਣਾ, ਕਿਸੇ ਧਾਗੇ ਤਬੀਤ ਵਾਲੇ ਕੋਲੇ ਨਹੀਂ ਜਾਣਾ। ਚੱਕਿਆ ਮੂੰਹ ਕੋਈ ਲਾਲਾਂ ਵਾਲੇ ਦੇ ਤੁਰਿਆ ਫਿਰਦਾ, ਕੋਈ ਸ਼ੇਖ ਸਬਰ ਕੀ ਆ ਸਰਬਤੀ ਉਧਰ ਤੁਰਿਆ ਫਿਰਦਾ, ਕੋਈ ਫਲਾਨਾ ਬਾਬਾ ਉੱਥੇ ਪੁੱਸਾਂ ਦਿੰਦਾ, ਉੱਥੇ ਵਗ ਜਾਓ, ਧਮਕਾ ਬਾਬਾ ਗੁਰਦੁਆਰੇ 'ਚ ਬੈਠਾ, ਉੱਥੇ ਵਗ ਜਾਓ। ਤੁਸੀਂ ਗੰਦ ਤਾਂ ਤੁਸੀਂ ਪਾਇਆਗਾ। ਜਿੰਨਾ ਸਮਾਜ ਦੇ ਵਿੱਚ ਇਹ ਬੀਬੀਆਂ ਦੀ ਦੇਣ ਆ, ਜਿੰਨੇ ਸਾਧ ਤੁਸੀਂ ਪ੍ਰਮੋਟ ਕੀਤੇ ਨੇ, ਤੇ ਇਸ ਕਰਕੇ ਜਿਹੜਾ ਅੱਜ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਜਿੱਥੇ ਇਹਨਾਂ ਬਾਬਿਆਂ ਨੇ ਹੰਕਾਰ ਅੱਤ ਚੁੱਕੀ ਹੋਈ ਆ, ਤੇ ਫਿਰ ਜੇਕਰ ਇਹਨਾਂ ਬਾਬਿਆਂ ਦੇ ਕਿੰਨੇ ਬਾਬੇ ਨੇ, ਕਿੰਨੇ ਅਖੌਤੀ ਸਾਧ ਨੇ, ਬਾਬੇ ਕਹਿਣਾ ਮਾਫ ਕਰਨਾ, ਅਖੌਤੀ ਲਗਾੜੇ ਸਾਧ ਨੇ ਇਹ ਡੇਰਿਆਂ ਦੇ ਵਿੱਚ ਬੈਠੇ ਨੇ। ਉਹ ਟਾਈਮ ਆਊ ਕੋਈ ਨਾ, ਤੁਸੀਂ ਕਰ ਲਓ ਜਿਹੜੀਆਂ ਮਨਮਤੀਆਂ ਕਰਨੀਆਂ। ਸਰਕਾਰਾਂ ਤੁਹਾਨੂੰ ਕੁਛ ਨਹੀਂ ਕਹਿੰਦੀਆਂ, ਪ੍ਰਸ਼ਾਸਨ ਤੁਹਾਡਾ ਗਾ, ਸਰਕਾਰਾਂ ਤੁਹਾਡੀਆਂ ਨੇ। ਜਦੋਂ ਦਾ ਰਾਜ ਖਾਲਸੇ ਦਾ ਆਇਆ ਨਾ, ਤੇ ਤੁਹਾਨੂੰ ਫਿਰ ਫੜ ਫੜ ਕੇ ਜਿਸ ਤਰ੍ਹਾਂ ਮਸੰਦ, ਕੋਈ ਟਾਈਮ ਇਹੋ ਜਿਹਾ ਆਊਗਾ ਜਿਸ ਵੇਲੇ ਸਾਡੇ ਗੁਰੂਆਂ ਨੇ ਮਸੰਦਾਂ ਨੂੰ ਕੜਾਹਿਆਂ ਦੇ ਵਿੱਚ, ਤੇਲਾਂ ਦੇ ਵਿੱਚ ਤਲ ਕੇ ਜਿਹੜਾ ਉਹਨਾਂ ਨੂੰ ਮਚਾਇਆਗਾ, ਉਹ ਵੇਲਾ ਤੁਹਾਡਾ ਆਉਣ ਵਾਲਾ। ਤੁਸੀਂ ਮਸੰਦ ਬੈਠੇ ਹੋ, ਪੂਲੇ ਨਿਹੰਗ ਵਰਗੇ ਬੈਠੇ ਹੋ, ਅਖੌਤੀ ਸਾਧ ਤੁਸੀਂ ਲਗਾੜੇ, ਕੀ ਕਹਾਂ ਤੁਹਾਡੇ ਬਾਅਦ ਸ਼ਬਦ ਮੁੱਕ ਜਾਂਦੇ ਆ ਤੁਹਾਨੂੰ ਲਾਹਨਤਾਂ ਪਾਉਂਦਿਆਂ ਨੂੰ। ਤੁਸੀਂ ਗੰਦ ਪਾ ਛੱਡਿਆ ਪੰਜਾਬ ਦੀ ਧਰਤੀ ਉੱਤੇ, ਤੁਸੀਂ ਸਿੱਖ ਕੌਮ ਦਾ ਮਖੌਲ ਉਡਾ ਛੱਡਿਆਗਾ। ਮੈਂ ਉਹਨਾਂ ਸਿੱਖ ਵੀ ਨਹੀਂ ਕਹਿੰਦਾ ਜਿਹੜੇ ਇਹਨਾਂ ਡੇਰਿਆਂ ਤੇ ਦਰ ਦਰ ਭਟਕਦੇ ਫਿਰਦੇ ਆ। ਅੱਜ ਫਿਰ ਕੂਕਾਂ ਮਾਰ ਮਾਰ ਕਹਿ ਰਹੀਆਂ ਸਾਨੂੰ ਫਲਾਨਾ ਸਿੰਘ ਬਚਾਵੇ, ਸਾਨੂੰ ਧਮਕਾ ਸਿੰਘ ਬਚਾਵੇ। ਹਾਂ, ਤੁਸੀਂ ਉੱਥੇ ਜਾਵੋ, ਦਿਨ ਰਾਤ ਉੱਥੇ ਕੱਟੋ, ਦਸ ਦਸ ਸਾਲ ਉੱਥੇ ਲਾਵੋ, ਤੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਸੀਂ ਉੱਥੇ ਇਕੱਠੀਆਂ ਹੋ ਕੇ ਉਹ ਮੇਮਣੇ ਵਾਂਗੂ ਬਹਿ ਜਾਂਦੀਆਂ। ਉਹ ਸਾਧ ਦੇ ਮੂਹਰੇ, ਉਹ ਨਹਾਉਂਦਾ ਨਹੀਂ ਧੋਂਦਾ ਨਹੀਂ, ਮੁਸਕ ਉਹਦੇ ਵਿੱਚ ਮਾਰਦੀ ਹੁੰਦੀ ਆ ਸਾਧ ਦੇ ਵਿੱਚੋਂ, ਤੇ ਤੁਸੀਂ ਉਹਦੇ ਕੋਲੇ ਜਾਂਦੇ ਹੋ ਤੇ ਉਹਦੇ ਉੱਤੇ ਫੁੱਲਾਂ ਦੀ ਵਰਖਾ ਕਰਦੇ ਹੋ, ਤੇ ਫਿਰ ਜਦੋਂ ਸਾਧ ਚੰਨ ਚਾੜ ਦਿੰਦਾ ਫਿਰ ਤੁਸੀਂ ਪਿੱਟਦੀ ਹੋ, ਫਿਰ ਮੂੰਹ ਲੁਕੋ ਲੁਕੋ ਕੇ ਗੱਲਾਂ ਕਰਦੀ ਹੋ, ਫਿਰ ਫਲਾਨਾ ਸਿੰਘ ਆਵੇ, ਧਮਕਾ ਸਿੰਘ ਆਵੇ। ਦੱਸੋ, ਇਹ ਤਾਂ ਹਰ ਇੱਕ ਡੇਰੇ ਦੇ ਵਿੱਚ ਇਹੋ ਜਿਹਾ ਕੰਮ ਚੱਲ ਪਿਆ ਵੀ ਇੱਕ ਸਿੰਘ ਕਿੱਥੇ ਕਿੱਥੇ ਡਿਊਟੀ ਦੇਊਗਾ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਅੱਗੇ ਆਉਂਦਾਗਾ ਤਾਂ ਉਹਦੀਆਂ ਲੱਤਾਂ ਖਿੱਚਣ ਲੱਗ ਪੈਂਦੇ ਨੇ, ਉਹਨੂੰ ਗੁੰਡਾ ਦੱਸਦੇ ਨੇ, ਉਹਨੂੰ ਬਦਮਾਸ਼ ਦੱਸਦੇ ਨੇ, ਉਹ 'ਤੇ ਚੋਰੀ ਦੇ ਇਲਜ਼ਾਮ ਲਾਉਂਦੇ ਨੇ। ਇੱਥੇ ਪੰਜਾਬ ਦੇ ਵਿੱਚ ਧਰਤੀ ਦੇ ਉੱਤੇ ਸਿੱਖਾਂ ਦਾ ਜਿਹੜਾ ਸਿੱਖਾਂ ਦੀ ਜ਼ਮੀਰ ਜਾਗਦੀ ਆ, ਸਿੱਖ ਜਿਹੜੇ ਬੋਲਦੇ ਨੇ ਜਾਂ ਸਿੱਖ ਕੰਮ ਕਰਦੇ ਨੇ, ਤਾਂ ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ ਪਹਿਲਾਂ ਹੋ ਜਾਂਦੇ ਨੇ, ਕਿਉਂਕਿ ਮਸੰਦ ਬੜੇ ਪੈਦਾ ਹੋਏ ਨੇ ਇੱਥੇ ਇਸ ਪੰਜਾਬ ਦੀ ਧਰਤੀ ਉੱਤੇ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਅਟੈਚ ਕਰਦਾ ਉਸ ਬੀਬੀ ਦੀ ਵੀਡੀਓ, ਪਰ ਦੁੱਖ ਤਾਂ ਲੱਗਦਾਗਾ, ਪਰ ਸਭ ਤੋਂ ਵੱਧ ਮੈਂ ਇਹਨਾਂ ਨੂੰ ਜਿਹੜਾ ਇਹ ਜਿਹੜੀਆਂ ਉੱਥੇ ਬੀਬੀਆਂ ਜਾਂਦੀਆਂ ਨੇ, ਮੈਂ ਇਹਨਾਂ ਨੂੰ ਗੁਨਾਹ ਦਾ ਗੁਨਾਹਗਾਰ ਸਮਝਦਾਗਾ। ਜਿਹੜੇ ਉਹਨਾਂ ਦੇ ਡੇਰਿਆਂ ਦੇ ਵਿੱਚ ਝਾੜੂ ਲਾਉਂਦੀਆਂ ਜਾ ਕੇ, ਪੋਚੇ ਲਾਉਂਦੀਆਂ ਜਾ ਕੇ, ਉਹਨਾਂ ਦੇ ਕੋਲੇ ਹੋ ਬਹਿੰਦੀਆਂ ਨੇ।
ਫਿਰ ਬਾਬਾ ਗੁਫਾ ਦੇ ਵਿੱਚ ਆ, ਤੁਹਾਨੂੰ ਪਤਾ ਹੀ ਆ ਕਿ ਕੀ ਕੁਝ ਹੁੰਦਾ ਰਿਹਾ ਸਰਸੇ ਦੇ ਵਿੱਚ। ਤੇ ਸਾਡੀਆਂ ਅਦਾਲਤਾਂ ਇਹੋ ਜਿਹੀਆਂ, ਸਾਡੀਆਂ ਸਰਕਾਰਾਂ ਇਹੋ ਜਿਹੀਆਂ, ਇਹਨਾਂ ਨੂੰ ਝੱਟ ਜਿਹੜਾ ਹੈਗਾ ਥੋੜੇ ਟਾਈਮ ਬਾਅਦ ਸਰਕਾਰਾਂ ਦੀ ਮਿਹਰਬਾਨੀ ਦੇ ਨਾਲ ਇਹਨਾਂ ਨੂੰ ਥੋੜਾ ਟਾਈਮ ਜੇਲ੍ਹ ਦੇ ਵਿੱਚ ਰੱਖਦੀਆਂ ਨੇ, ਫਿਰ ਇਹਨਾਂ ਨੂੰ ਬਾਹਰ ਕੱਢ ਦਿੰਦੀਆਂ ਸਾਨਾਂ ਨੂੰ, ਤੇ ਫਿਰ ਜਾ ਕੇ ਇਹ ਖੌਰੂ ਹੋਰ ਪੜਦੇ ਨੇ। ਤੇ ਇਸ ਕਰਕੇ ਇਸ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ ਤੇ ਅਗਲੀ ਵੀਡੀਓ ਤੁਹਾਨੂੰ ਜਲਦੀ ਲੈ ਕੇ ਆਉਣੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।